ਇਹ ਖੁਸ਼ੀ ਉਦੋਂ ਦੁੱਗਣੀ ਹੋ ਜਾਣੀ ਜਦੋਂ ਤਾਏ-ਚਾਚੇ ਦੀਆਂ ਸਾਰੀਆਂ ਕੁੜੀਆਂ ਨੇ ਵੀ ਛੁੱਟੀਆਂ ਵਿੱਚ ਆ ਜਾਣਾ। ਹੁਣ ਸੌਣ ਵਾਲੇ ਕਮਰੇ ਵਿੱਚ ਸੌਣ ਦੀ ਜਗ੍ਹਾ ਐਨੀ ਨਹੀਂ ਸੀ ਹੁੰਦੀ ਕਿ ਛੇ-ਸੱਤ ਸਹੇਲੀਆਂ ਅਤੇ ਭੈਣਾਂ ਇਕੱਠੀਆਂ ਹੀ ਸੌਂ ਸਕਣ, ਤਾਂ ਕਿਸੇ ਨੇ ਮਾਂ ਦੀ ਪੇਟੀ 'ਤੇ ਸੌਣਾ, ਕਿਸੇ ਨੇ ਜ਼ਮੀਨ 'ਤੇ ਦਰੀ ਵਿਛਾ ਲੈਣੀ ਤੇ ਦੋ ਜਣੀਆਂ ਨੇ ਤਖ਼ਤਪੋਸ਼ ਦੇ ਉੱਪਰ ਜਾਂ ਬਾਣ ਵਾਲੇ ਮੰਜੇ 'ਤੇ ਚਾਦਰ ਵਿਛਾ ਕੇ ਸੌਂ ਜਾਣਾ। ਇਸ ਤਰ੍ਹਾਂ ਗੱਲਾਂ ਕਰਨਾ ਰੋਜ਼ ਦਾ ਕੰਮ ਹੁੰਦਾ ਸੀ। ਪਰ ਉਸ ਕਮਰੇ ਵਿੱਚ ਦਾਦੀ ਦਾ ਇੱਕ ਸੰਦੂਕ ਵੀ ਹੁੰਦਾ ਸੀ, ਸ਼ੀਸ਼ਿਆਂ ਵਾਲਾ ਤੇ ਦਾਦੀ ਦੇ ਕਹਿਣ ਅਨੁਸਾਰ ਟਾਹਲੀ ਦੀ ਮਜ਼ਬੂਤ ਲੱਕੜੀ ਦਾ ਤੇ ਅੰਗਰੇਜ਼ਾਂ ਦੇ ਜ਼ਮਾਨੇ ਦਾ ਸੀ, ਜਿਹੜਾ ਕਿ ਦਾਦੀ ਦੇ ਵਿਆਹ ਦਾ ਸੀ। ਮਜਾਲ ਜੇ ਕੋਈ ਉਸ ਉੱਪਰ ਹੱਥ ਵੀ ਰੱਖ ਲੈ। ਕੁੜੀਆਂ ਕਿੱਥੇ ਟਲਦੀਆਂ ਸੀ। ਜੇ ਕਿਸੇ ਨੂੰ ਸੌਣ ਲਈ ਜਗ੍ਹਾ ਨਾ ਮਿਲਣੀ ਤਾਂ ਉਹਨਾਂ ਵਿੱਚੋਂ ਇੱਕ ਨੇ ਛੜੱਪਾ ਮਾਰ ਕੇ ਦਾਦੀ ਦੇ ਸੰਦੂਕ 'ਤੇ ਚੜ੍ਹ ਜਾਣਾ ਤੇ ਆਪਣਾ ਬਿਸਤਰਾ ਵਿਛਾ ਲੈਣਾ। ਪਰ ਜਿੱਦਾਂ ਹੀ ਦਾਦੀ ਨੂੰ ਬਿੜਕ ਲੱਗਣੀ ਤਾਂ ਸਭ ਨੇ ਕੰਨਾਂ ਵਿੱਚ ਉਂਗਲੀਆਂ ਪਾ ਲੈਣੀਆਂ। ਹਾਏ, ਮੇਰਾ ਸੰਦੂਕ ਤੋੜ ਦਿੱਤਾ, ਇੰਨਾ ਭਾਰ ਪਾਇਆ ਇਹਦੇ 'ਤੇ, ਮੇਰੇ ਵਿਆਹ ਦਾ ਸੱਠਾਂ-ਪੈਂਹਠਾਂ ਸਾਲਾਂ ਤੋਂ ਵੀ ਪੁਰਾਣਾ ਇਹ ਸੰਦੂਕ ਮੈਂ ਸਾਂਭੀ ਰੱਖਿਆ ਸੀ, ਇਹਨਾਂ ਨੇ ਤੋੜ ਦੇਣਾ, ਉੱਪਰ ਚੜ੍ਹ-ਚੜ੍ਹ ਸੌਂਦੀਆਂ। ਦਾਦੀ ਨੇ ਬੋਲ-ਬਾਲ ਕੇ ਕਮਰੇ 'ਚੋਂ ਬਾਹਰ ਚਲੇ ਜਾਣਾ। ਉਸ ਸਮੇਂ ਤਾਂ ਉਸ ਦੇ ਕਹੇ ਬੋਲ ਬੁਰੇ ਲੱਗਦੇ ਸੀ, ਪਰ ਬਾਅਦ ਵਿੱਚ ਸਭ ਨੇ ਹੱਸਣਾ। ਹੁਣ ਇਹ ਡਰ ਹਾਸੇ ਮਖੌਲ ਵਿੱਚ ਬਦਲ ਗਿਆ ਸੀ। ਢੀਠ ਬਣੀ ਕੁੜੀਆਂ ਨੂੰ ਦਾਦੀ ਦੇ ਬੋਲਾਂ ਦਾ ਡਰ ਤਾਂ ਸੀ, ਪਰ ਕਿਉਂਕਿ ਦਾਦੀ ਕਦੀ-ਕਦੀ ਇਹ ਧਮਕੀ ਵੀ ਦਿੰਦੀ ਸੀ ਤੇ ਦੱਸਦੀ ਸੀ ਕਿ ਮੈਂ ਤੁਹਾਡੇ ਘਰਦਿਆਂ ਨੂੰ ਸ਼ਿਕਾਇਤ ਲਾਊਂ ਕਿ ਮੇਰਾ ਇਹਨਾਂ ਨੇ ਸੰਦੂਕ ਤੋੜ ਦਿੱਤਾ ਸਾਰਾ। ਇੱਕ ਦਹਾਕਾ ਬੀਤਿਆ, ਦਾਦੀ ਰੱਬ ਨੂੰ ਪਿਆਰੀ ਹੋ ਗਈ। ਕੁੜੀਆਂ ਚਿੜੀਆਂ ਉਡਾਰੀ ਮਾਰ ਗਈਆਂ ਤੇ ਘਰਾਂ ਨੂੰ ਭੰਨ-ਤੋੜ ਕੇ ਨਵੀਂ ਤਰ੍ਹਾਂ ਉਸਾਰਿਆ ਜਾਣ ਲੱਗਾ ਤੇ ਦਾਦੀ ਦਾ ਸੰਦੂਕ ਦਾਦੀ ਦਾ ਸੰਦੂਕ ਕਮਰੇ 'ਚੋਂ ਵਰਾਂਡੇ, ਵਰਾਂਡੇ ਤੋਂ ਵਿਹੜੇ ਤੇ ਵਿਹੜੇ 'ਚੋਂ ਹੁੰਦਾ ਹੋਇਆ ਪੌੜੀ ਹੇਠਾਂ ਬਣੀ ਤਿਕੋਣੀ ਜਿਹੀ ਛੱਤ ਹੇਠਾਂ ਕਈ ਸਾਲ ਪਿਆ ਰਿਹਾ ਤੇ ਅੰਤ ਟੁਕੜੇ-ਟੁਕੜੇ ਹੋ ਕੇ ਖਿੱਲਰ ਗਿਆ। ਪਰ ਉਸ ਦੇ ਸ਼ੀਸ਼ਿਆਂ ਦੀ ਚਮਕ ਹਾਲੇ ਵੀ ਬਰਕਰਾਰ ਸੀ, ਜਿਵੇਂ ਕਹਿ ਰਹੀ ਹੋਵੇ, ਮੈਨੂੰ ਸਾਂਭ ਲਵੋ, ਮੈਂ ਉਹੀ ਦਾਦੀ ਦਾ ਸੰਦੂਕ ਹਾਂ ਜਿਸ ਦੀ ਕਦੀ ਸੱਠ-ਪੈਂਹਠ ਸਾਲ ਪਹਿਲਾਂ ਵਿਆਹ ਦੇ ਪੂਰੇ ਦਾਜ ਦੇ ਸਮਾਨ ਵਿੱਚ ਸਰਦਾਰੀ ਹੁੰਦੀ ਸੀ। ਤੇ ਕਦੀ ਜਾਪਦਾ ਉਹ ਅੱਜ ਵੀ ਦਾਦੀ ਦਾ ਇੰਤਜ਼ਾਰ ਕਰ ਰਿਹਾ ਹੋਵੇ, ਜੋ ਉਸ ਦੀ ਕਦੇ ਹਿਮਾਇਤ ਕਰਿਆ ਕਰਦੀ ਸੀ।